ਤੁਸੀਂ ਦੇਖੋ, ਖੂਨ ਦੀਆਂ ਨਾੜੀਆਂ 'ਚ ਖੂਨ ਦੌਰਾ ਕਰ ਰਿਹਾ, ਜਿੱਥੇ ਜਿੱਥੇ ਫੈਟੀ ਡੈਪੋਜੀਸ਼ਨ ਹੈ, ਉਹ ਫਿਰ ਦੌਰਾ ਬਲੌਕ ਕਰਦੀਆਂ ਤੇ ਉਹੀ ਪ੍ਰੋਬਲਮਸ ਨੂੰ ਸੋਲਵ ਕਰਦੀਆਂ। ਜੇ ਉਹ ਖੂਨ ਦੀਆਂ ਨਾੜੀਆਂ ਜਿਹੜੀਆਂ ਫੇਸ ਵੱਲ ਨੂੰ ਜਾਂਦੀਆਂ, ਜੇ Cholesterol ਦਾ ਡਿਪੋਜ਼ਿਟ ਉੱਥੇ ਕਿਤੇ ਬਲੌਕ ਕਰਦੇ ਤੇ ਫੇਸ਼ੀਅਲ ਪੈਲਿਸੀ ਹੁੰਦੀ, ਜਿਹਨੂੰ ਆਪਾਂ ਕਹਿੰਦੇ ਆ ਮੂੰਹ ਦਾ ਲਕਵਾ ਹੋ ਜਾਂਦਾ। ਕਈਆਂ ਦਾ ਮੂੰਹ ਤੇ ਉਸ ਦੇਖੋ ਵਿੰਗਾ ਹੋ ਜਾਂਦਾ। ਜਿਹੜੀ ਸੈਰੀਬਰਲ ਆਰਟਰੀ ਹੈ, ਜਿਹੜੀ ਸੈਰੀਬਰਮ ਨੂੰ, ਬ੍ਰੇਨ ਨੂੰ ਬਲੱਡ ਸਪਲਾਈ ਕਰਦੀ ਹੈ, ਜੇ ਉੱਥੇ ਬਲੌਕੇਜ ਆ ਜਾਏ ਤੇ ਸੈਰੀਬਰਲ ਹੈਮਰੇਜ ਤੱਕ ਹੋ ਸਕਦਾ। ਹਰ ਦੋ ਬੈਡ Cholesterol ਦੇ ਪਿੱਛੇ ਇੱਕ ਗੁੱਡ Cholesterol ਹੋਣਾ ਚਾਹੀਦਾ। HDL good ਹੈ ਕਿ 40 ਤੋਂ ਉੱਪਰ ਹੋਵੇ, 50 ਤੱਕ ਹੋਵੇ, 100 ਤੱਕ ਵੀ ਹੋ ਜਾਏ ਤਾਂ ਠੀਕ ਹੈ। ਅਸੀਂ ਹਮੇਸ਼ਾ ਹੀ ਕਿਹਾ 120/80 ਨਾਰਮਲ ਹੈ, 110 to 140 systolic, 60 to 90 diastolic, ਮਤਲਬ ਉੱਪਰ ਵਾਲਾ 110 ਤੋਂ 140 ਤੱਕ ਰਵੇ। ਲਸਣ, ਪਿਆਜ਼, ਹਲਦੀ ਜ਼ਰੂਰ ਖਾਓ। ਲਸਣ ਜਿਹੜਾ ਹੈ ਤੁਹਾਡੇ ਲਈ ਇਸ ਕਰਕੇ ਅੱਛਾ ਹੈ ਕਿ ਲਸਣ ਬਲੱਡ ਪ੍ਰੈਸ਼ਰ ਲਈ ਵੀ ਅੱਛਾ ਹੈ, Cholesterol ਲਈ ਵੀ ਅੱਛਾ ਹੈ, ਮੋਟਾਪੇ ਲਈ ਵੀ ਅੱਛਾ ਹੈ। ਐਪਲ ਸਾਈਡਰ ਵਿਨੇਗਰ, ਤੁਸੀਂ ਕੋਈ ਸੌਸ ਪਾਉਂਦੇ ਹੋ, ਕੋਈ ਸਬਜ਼ੀ ਖਾਂਦੇ ਹੋ, ਭਾਵੇਂ ਪਕੌੜੇ ਹੀ ਖਾ ਰਹੇ ਹੋ, ਸਾਈਡਰ ਵਿਨੇਗਰ ਉੱਤੇ ਪਾ ਲਿਆ ਕਰੋ। ਨਮਕ ਉਹਦਾ ਪਰਹੇਜ਼। ਚਿੱਟੀ ਚੀਜ਼ ਹਮੇਸ਼ਾ ਮੈਂ ਕਿਹਾ, ਚਿੱਟੀ ਚੀਜ਼ 'ਚ ਆਟਾ ਵੀ ਆ ਗਿਆ, ਨਮਕ ਵੀ ਆ ਗਿਆ ਤੇ ਚੀਨੀ ਵੀ ਆ ਗਈ। ਚੀਨੀ ਵੀ ਸਾਰੀਆਂ ਬਿਮਾਰੀਆਂ, ਤਾਂ ਹੀ ਕਹੀਦਾ ਵੀ ਤੁਸੀਂ ਚਿੱਟੀ ਜਿਹੜੀ ਚੀਨੀ ਇਹ ਨਾ ਖਾਇਆ ਕਰੋ। ਹੈਵੀ ਲੰਚ ਕਰ ਸਕਦੇ ਹੋ, ਬ੍ਰੇਕਫਾਸਟ ਵੀ ਕਰ ਸਕਦੇ ਹੋ, ਫਰੂਟ ਜ਼ਰੂਰ ਲਓ, ਮੂੰਗੀ ਸਾਬਤ ਦੀ ਦਾਲ, ਘੇ ਦਾ ਰਾਇਤਾ ਪੀਆ ਕਰੋ। ਐਕਸਰਸਾਈਜ਼, ਘੀਏ ਦਾ ਰਾਇਤਾ ਜਿਨ੍ਹਾਂ ਨੂੰ Cholesterol ਜ਼ਿਆਦਾ। ਆਯੁਰਵੈਦਿਕ Cholesterol ਦਾ ਫਾਰਮੂਲੇ ਨਾਲ ਆਰਥਰਾਈਟਸ ਵੱਲ 50% ਫਾਇਦਾ, ਔਰ ਜੇ ਆਰਥਰਾਈਟਸ ਦੀ ਦਵਾਈ ਦੇ ਤੇ Cholesterol ਵੱਲ 50% ਫਾਇਦਾ। Cholesterol ਕਰਕੇ ਵੀ, ਸ਼ੂਗਰ ਕਰਕੇ ਵੀ, ਬਲੱਡ ਪ੍ਰੈਸ਼ਰ ਕਰਕੇ ਵੀ, ਸਟ੍ਰੈਸ ਕਰਕੇ ਵੀ, ਐਂਗਜ਼ਾਇਟੀ ਕਰਕੇ ਵੀ, ਅੰਗਰੇਜ਼ੀ ਦਵਾਈਆਂ ਕਰਕੇ ਵੀ ਮਰਦਾਨਾ ਕਮਜ਼ੋਰੀ ਆਣੀ ਹੈ ਡੈਫੀਨੇਟਲੀ, ਕਿਉਂਕਿ ਉਹ ਦਵਾਈਆਂ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ doctor Kumar, natural, holistic, herbal, Ayurvedic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। Welcome to RK Holistic Health Centre. ਪਿਛਲੇ ਕੁਝ ਹਫ਼ਤਿਆਂ 'ਚ ਆਪਾਂ ਗੱਲਾਂ ਕੀਤੀਆਂ ਲਿਵਰ ਬਾਰੇ, ਗਾਲ ਬਲੈਡਰ ਬਾਰੇ, ਲਿਵਰ ਦੇ ਵਿੱਚ ਕੀ ਕੀ ਪ੍ਰੋਬਲਮਸ ਆਉਂਦੀਆਂ। ਬਹੁਤਾ ਦੱਸਿਆ ਸੀ ਕਿ ਸਰੋਸਿਸ ਆਫ ਲਿਵਰ ਹੋਵੇ ਤਾਂ ਵੀ ਜ਼ਿਆਦਾ ਅਲਕੋਹਲ ਨਾਲ ਹੁੰਦੀ ਹੈ। ਗਾਲ ਬਲੈਡਰ ਬਾਰੇ ਆਪਾਂ ਗੱਲਾਂ ਕੀਤੀਆਂ ਸੀ, ਗਾਲ ਬਲੈਡਰ ਸਟੋਨਸ ਹੋਵੇ, ਕਿਡਨੀ ਸਟੋਨਸ ਹੋਣ ਤਾਂ ਦੱਸਿਆ ਸੀ ਕਿ you don't have to go for surgery and we can cure it just by natural way, Ayurvedic way and herbal way. ਪਿਆਰੇ ਦਰਸ਼ਕੋ, ਭਾਵੇਂ ਆਪਾਂ ਲਿਵਰ ਦੀ ਗੱਲ ਕਰੀਏ, ਗਾਲ ਬਲੈਡਰ ਦੀ ਕਰੀਏ, ਤੁਹਾਨੂੰ ਇਹ ਵੀ ਦੱਸਿਆ ਸੀ ਕਿ ਗਾਲ ਬਲੈਡਰ ਸਟੋਨਸ ਕਈ ਵਾਰੀ Cholesterol ਦੀ ਡੈਪੋਜੀਸ਼ਨ ਨਾਲ ਹੀ ਹੋ ਜਾਂਦੇ ਆ।
ਬਹੁਤੀਆਂ ਪ੍ਰੋਬਲਮਸ ਜ਼ਿਆਦਾ Cholesterol ਕਰਕੇ, ਭਾਵੇਂ ਹਾਰਟ ਅਟੈਕ ਦੀ ਗੱਲ ਕਰੀਏ Cholesterol ਕਰਕੇ, ਜਾਂ ਮੋਟਾਪਾ, ਓਬੈਸਿਟੀ, Cholesterol, ਇਹ ਚੀਜ਼ਾਂ ਤੇ ਜ਼ਿਆਦਾ ਕਾਰਨ ਹੁੰਦੀ ਹੈ ਹਰ ਬਿਮਾਰੀ ਦਾ। ਭਾਵੇਂ ਅਸੀਂ ਸ਼ੂਗਰ ਦੀ ਗੱਲ ਕਰੀਏ, ਬਲੱਡ ਪ੍ਰੈਸ਼ਰ ਦੀ ਕਰੀਏ, Cholesterol ਦੀ ਕਰੀਏ, ਮੋਟਾਪੇ ਦੀ ਕਰੀਏ। So 90% problems everybody is facing only because of the cholesterol deposition. Doesn't matter, it can deposit in the <clears throat> blood channels or anywhere, any channel of the body, if it causes the blockage, and it can be dangerous sometimes. It can risk your life as well. ਸੋ ਪਿਆਰੇ ਦਰਸ਼ਕੋ, ਅੱਜ ਦਾ ਕਿਉਂ ਨਾ ਦੱਸਿਆ ਨਾ ਤੁਹਾਡੇ ਨਾਲ, ਜਦੋਂ ਆਪਾਂ ਗੱਲਬਾਤ ਸ਼ੁਰੂ ਕਰਦੇ, ਜਦੋਂ ਤੁਹਾਡੇ ਸਾਹਮਣੇ ਆ ਕੇ ਬਹਿੰਦੇ ਆ ਤੇ ਉਸੇ ਵੇਲੇ ਗੱਲ-ਗੱਲ 'ਚ ਹੀ ਕੋਈ ਦਿਮਾਗ 'ਚ ਗੱਲ ਆ ਜੀ ਤੇ ਉਹਦੇ ਬਾਰੇ ਆਪਾਂ ਟੌਪਿਕ ਫੜ ਲਈਦਾ ਕਿ ਨਾ ਅੱਜ ਤੱਕ ਮੈਂ ਸੋਚਿਆ ਕਿ ਇਸ ਟੌਪਿਕ ਤੇ ਗੱਲ ਕਰਨੀ ਹੈ, ਪਰ ਤੁਹਾਡਾ ਪਿਆਰ ਮੈਨੂੰ ਟੀਵੀ ਤੇ ਲਿਆਂਦਾ, ਤੁਹਾਡਾ ਸਤਿਕਾਰ ਲਿਆਂਦਾ। ਤੁਸੀਂ ਰੀਲਸ ਸ਼ੇਅਰ ਕਰਦੇ ਹੋ, ਦਵਾਈ ਮੰਗਾਉਂਦੇ ਹੋ, ਰੈਫਰ ਕਰਦੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਤੇ ਚਲੋ ਅੱਜ ਫਿਰ ਆਪਾਂ ਗੱਲ ਕਰ ਲਈਏ ਵੀ Cholesterol ਜਾਂ ਮੋਟਾਪੇ ਬਾਰੇ, ਓਬੈਸਿਟੀ ਬਾਰੇ, ਕਿਉਂਕਿ ਹਾਰਟ ਅਟੈਕ ਦੇ ਬਾਰੇ ਜੇ ਅਸੀਂ ਕਦੀ ਗੱਲ ਕੀਤੀ ਹੈ ਤੇ ਇਹ ਵੀ ਤੁਸੀਂ ਨੋਟ ਕੀਤਾ ਕਿ ਛੋਟਾ ਜਿਹਾ Cholesterol ਦਾ ਸੈੱਲ ਹੈ, ਹਾਰਟ ਨੂੰ ਜਿਹੜੀ ਬਲੱਡ ਸਪਲਾਈ ਕਰਦੀ ਆਰਟਰੀ, ਜੇ ਉਹਦੇ 'ਚ ਬਲੋਕੇਜ ਹੋਏ ਤੇ ਹਾਰਟ ਅਟੈਕ ਹੋ ਜਾਂਦਾ। ਉਹੀ ਆਰਟਰੀ ਜਿਹੜੀ ਬ੍ਰੇਨ ਨੂੰ ਸਪਲਾਈ ਕਰਦੀ ਹੈ ਬਲੱਡ, ਜੇ ਉਹਦੇ 'ਚ Cholesterol ਦੇ ਸੈੱਲ ਦੀ ਡੈਪੋਜੀਸ਼ਨ ਹੋ ਜੇ, ਬਲੋਕੇਜ ਆ ਜਾਏ ਤਾਂ ਸੈਰੀਬਰਲ ਸਟ੍ਰੋਕ ਹੋ ਜਾਂਦਾ। ਹਾਰਟ ਅਟੈਕ ਨਾਲ ਵੀ ਡੈਥ ਹੋ ਜਾਂਦੀ, ਸੈਰੀਬਰਲ ਸਟ੍ਰੋਕ ਨਾਲ ਵੀ ਡੈਥ ਹੋ ਜਾਂਦੀ ਹੈ। ਤੇ ਇਹ ਜਿਹੜੇ ਅਟੈਕਸ ਨੇ, ਇਹਨਾਂ ਦੇ ਵਿੱਚ ਮਿੰਟ 2 ਮਿੰਟ ਹੀ ਲੱਗਦੇ ਆ, ਰੱਬ ਨਾ ਕਰੇ ਕਿਸੇ ਨੂੰ ਹੋਵੇ। ਅੱਛਾ, ਦੂਸਰੀ ਗੱਲ ਹੈ ਕਿ ਮੋਟਾਪਾ, ਓਵਰਵੇਟ, ਓਬੈਸਿਟੀ। ਇੱਕ ਗੱਲ ਯਾਦ ਰੱਖਣਾ ਕਿ ਸਟਾਰਟ ਦੇ ਵਿੱਚ ਹੀ ਨੋਟ ਕਰੋ ਕਿ ਮੇਰੇ ਨੰਬਰ ਲਗਾਤਾਰ ਸਕਰੀਨ ਤੇ ਆ ਰਹੇ ਆ। ਸੈੱਲ ਨੰਬਰ ਜਿਹੜਾ 7182165137 ਹਰ ਵੇਲੇ ਮੇਰੇ ਕੋਲ ਹੈ, ਕਾਲ ਕਰਕੇ ਮੈਸੇਜ ਛੱਡ ਦਿਆ ਕਰੋ। ਪਰ ਬਿਮਾਰੀ ਕੋਈ ਹੋਵੇ, ਇਲਾਜ ਦੇਸੀ ਆਯੁਰਵੈਦਿਕ। ਜੇ Cholesterol ਦੀ ਦਵਾਈ ਸਾਰੀ ਦੁਨੀਆ ਖਾ ਰਹੀ ਹੈ, ਭਾਵੇਂ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਫੀਨੋਫਾਈਬਰੇਟ, ਸਿਮੇਵਾਸਟਾਟਿਨ, ਐਟਰੋਵਾਸਟਾਟਿਨ ਗਰੁੱਪ, ਇਹ ਦਵਾਈਆਂ ਠੀਕ ਹੈ, ਤੁਸੀਂ ਖਾਂਦੇ ਹੋ, ਬਲੱਡ ਗਰੁੱਪ ਕਰਾਉਂਦੇ ਹੋ, ਟੈਸਟ ਕਰਾਉਂਦੇ ਹੋ, ਨਾਰਮਲ ਆ ਜਾਂਦੀ, ਲੇਕਿਨ ਉਹਦਾ ਕੀ ਫਾਇਦਾ ਜੇ ਆਪਾਂ ਨੂੰ ਸਾਰੀ ਉਮਰ ਇਹ ਦਵਾਈਆਂ ਖਾਂਦੇ ਰਹਿਣ, ਪਰ ਨਾਲੇ ਸਾਈਡ ਇਫੈਕਟ, ਔਰ ਇਹ ਦਵਾਈਆਂ ਕਰਕੇ ਕਈ ਵਾਰੀ ਬਲੱਡ ਸ਼ੂਗਰ ਵੱਧ ਜਾਂਦੀ ਹੈ। ਔਰ ਸਟਾਰਟ 'ਚ ਹੀ ਕਈ ਵਾਰੀ ਜਦੋਂ ਤੁਸੀਂ ਦੇਖਦੇ ਹੋ Cholesterol ਦੀਆਂ ਦਵਾਈਆਂ ਸ਼ੁਰੂ ਕਰਦੇ ਕਈ ਪੇਸ਼ੈਂਟਸ ਨੂੰ, I'm talking about 75% people, they also suffer the side effects. ਕੀ ਹੁੰਦਾ? ਦਰਦਾਂ ਸ਼ੁਰੂ ਹੋ ਜਾਂਦੀਆਂ, ਕਈ ਵਾਰੀ ਲੱਤਾਂ 'ਚ ਪੇਨਸ ਹੋਣ ਲੱਗ ਜਾਂਦੀ ਹੈ। ਇਹ ਜਿਹੜਾ ਸਿਮੇਵਾਸਟਾਟਿਨ ਗਰੁੱਪ ਹੈ, ਬੀਟਾ ਬਲੋਕਰਸ, ਕਈ ਵਾਰੀ ਪ੍ਰੋਬਲਮਸ ਇਹ ਹੈ ਕਿ ਤੁਹਾਡੀ ਬਲੱਡ ਰਿਪੋਰਟ ਦੇ ਵਿੱਚ ਤੁਹਾਡਾ Cholesterol ਠੀਕ ਆ ਜਾਂਦਾ ਇਹ ਖਾਣ ਦੇ ਨਾਲ, ਪਰ ਜਾਂ ਤੇ ਗੱਲ ਇਹ ਆ ਵੀ ਮਹੀਨਾ, 2 ਮਹੀਨੇ, 3 ਮਹੀਨੇ ਖਾ ਕੇ ਛੱਡ ਦਈਏ, ਫਿਰ ਪੰਜਾਬੀਆਂ ਦਾ ਖਾਣਾ ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਰਹਿ ਨਹੀਂ ਸਕਦੇ, ਤੇ ਉਹੀ ਗੱਲ ਥੋੜਾ ਬਹੁਤਾ ਵੱਧ ਘੱਟ ਖਾਧੇ ਗਏ ਤਾਂ Cholesterol, ਕਿਉਂਕਿ some people have some sort of digestive system different, circulatory system different, inheritance problem, ਕਿ Cholesterol ਆਪਣੇ ਅੰਦਰ ਹੀ ਬਣਦਾ ਰਹਿੰਦਾ। ਉਹਦੇ 'ਚ ਜਾਂ ਤੇ ਫਿਰ ਪਰਹੇਜ਼ ਹੈ, ਜਾਂ ਐਕਸਰਸਾਈਜ਼ ਹੈ, ਜਾਂ ਮੈਡੀਟੇਸ਼ਨ ਹੈ, ਜਾਂ ਯੋਗਾ, ਨਹੀਂ ਤੇ ਆਯੁਰਵੈਦਿਕ ਦਵਾਈ। ਦੁਨੀਆ 'ਚ ਜਿੱਥੇ ਵੀ ਬੈਠੇ ਹੋ, ਅੱਜ ਕੱਲ੍ਹ ਬਹੁਤ ਮੀਡੀਆ ਡਿਵੈਲਪ ਹੋ ਚੁੱਕਿਆ, ਤੁਸੀਂ ਸਾਰੇ YouTube ਦੇਖਦੇ ਹੋ, Facebook ਦੇਖਦੇ ਹੋ। ਆਯੁਰਵੈਦਿਕ ਦਵਾਈਆਂ ਦਾ ਇੱਕ ਤਾਂ ਸਾਈਡ ਇਫੈਕਟ ਨਹੀਂ, ਇੱਕ ਕੀ ਕਰਦੇ ਕਿ ਇਹ Cholesterol ਦੀ ਡੈਪੋਜੀਸ਼ਨ ਨੂੰ ਜਿਹੜਾ ਕਾਰਨ ਹੈ ਉੱਥੇ ਜਾਂਦੇ ਆ, Cholesterol ਬਣਨ ਤੋਂ ਹੀ ਰੋਕਦੇ ਆ ਦੇਸੀ ਦਵਾਈਆਂ। ਕਿੰਨੇ ਤਰ੍ਹਾਂ ਦੇ ਗੂਗਲਸ ਨੇ, ਤੁਸੀਂ ਅੱਗੇ ਪਿੱਛੇ ਮੇਰੇ ਦੇਖਦੇ ਹੋ, ਤੁਹਾਨੂੰ ਜਿੰਨੀਆਂ ਕਿ ਨਜ਼ਰ ਆਉਂਦੀ ਹੈ, ਮੇਰੇ ਹਰ ਹੈਲਥ ਸੈਂਟਰ ਦੇ ਵਿੱਚ ਤੁਹਾਨੂੰ ਦੇਸੀ ਦਵਾਈਆਂ ਨਜ਼ਰ ਆਉਣਗੀਆਂ, ਨੈਚੁਰਲ ਥੈਰੇਪੀ ਦੇ ਹਿਸਾਬ ਨਾਲ ਨੈਚੁਰਲ ਦਵਾਈਆਂ ਨਜ਼ਰ ਆਉਣਗੀਆਂ, ਅਮਰੀਕਨ ਵੀ, Indian we, because my buying is all over the world and you get wherever you are in the world and very easily. All you have to just give me a call and tell me your history. So ਮੇਰੇ ਦਿਮਾਗ 'ਚ ਇਹ ਗੱਲ ਆਇਆ ਕਿ ਜਿੰਨਾ ਕੁ ਟਾਈਮ ਆਪਾਂ Cholesterol ਬਾਰੇ ਗੱਲ ਕਰੀਏ, ਹਾਲਾਂਕਿ ਕੋਈ ਐਸਾ ਟੌਪਿਕ ਤਾਂ ਨਹੀਂ ਜਿਹਦੇ ਬਾਰੇ ਤੁਸੀਂ ਇੰਨੇ ਸਾਲਾਂ ਤੋਂ ਮੈਨੂੰ ਦੇਖ ਰਹੇ ਨਾ ਕੀਤੀ ਹੋਵੇ ਡਿਸਕਸ, ਪਰ some people are watching me first time, to let them know you don't have to worry. All you have to just give me your history and you have to tell me your problem, and I can record that and I can note down on your history and send you the medicine wherever you are in the world. ਭਾਵੇਂ ਤੁਸੀਂ ਦੁਨੀਆ ਦੇ ਕਿਸੇ ਕਾਰਨਰ ਤੇ ਵੀ ਬੈਠੇ ਹੋ, ਸਿੰਪਲ ਤੁਸੀਂ ਮੈਨੂੰ ਆਪਣੀ ਹਿਸਟਰੀ ਦੱਸੋ, 5 ਮਿੰਟ 'ਚ ਗੱਲ ਦੱਸੋ, 5 ਮਿੰਟ ਦੇ ਵਿੱਚ ਤੁਹਾਡੀ ਫਾਈਲ ਬਣਨੀ ਹੈ, ਤੁਹਾਨੂੰ ਦਵਾਈ ਹਰ ਹਾਲਤ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਪਹੁੰਚ ਜਾਏਗੀ। Cholesterol ਬਣਦਾ ਕਿਉਂ ਹੈ? ਜਿੱਦਾਂ ਤੁਸੀਂ ਮੇਰੇ ਪਿਛਲੇ ਐਪੀਸੋਡਾਂ 'ਚ ਦੇਖਿਆ ਕਿ ਲਿਵਰ ਹੀ ਹੈ ਜਿਹੜਾ ਸਾਰਾ ਕੰਮ ਕਰਦਾ ਹੈ। ਜਿੰਨੀ ਦੁਨੀਆ ਨੂੰ ਤੁਸੀਂ ਜਦੋਂ ਬਲੱਡ ਗਰੁੱਪ ਕਰਾਉਂਦੇ, ਮੋਸਟਲੀ ਫੈਟੀ ਲਿਵਰ ਆਉਂਦਾ, ਔਰ ਫਿਰ ਫੈਟੀ ਲਿਵਰ ਦੀ ਦਵਾਈ ਖਾਂਦਿਆਂ ਨੂੰ ਕਿੰਨੇ ਸਾਲ ਹੋ ਗਏ? ਕਿਉਂਕਿ liver is the biggest organ, biggest filter in the body. Liver ਨੇ ਸਾਰਾ ਬਲੱਡ ਬਣਾਉਣਾ, ਜਿਹੜਾ 2 ਹਫ਼ਤੇ ਪਹਿਲਾਂ ਆਪਾਂ ਲਿਵਰ ਬਾਰੇ ਗੱਲ ਕੀਤੀ ਸੀ, ਪਿਛਲੇ ਹਫ਼ਤੇ ਆਪਾਂ ਗਾਲ ਬਲੈਡਰ ਬਾਰੇ ਗੱਲ ਕੀਤੀ ਸੀ, ਪਰ ਇਹਦੇ ਵਿੱਚ ਨਾਲੇ ਦੱਸਿਆ ਸੀ ਭਾਵੇਂ ਉਹ Cholesterol ਦੇ ਸੈਲਸ ਦੀ ਡੈਪੋਜੀਸ਼ਨ ਸਟੋਨਸ ਬਣੇ ਹੋਣ, ਜਿਹਦਾ ਕਿਡਨੀ ਸਟੋਨਸ ਬਾਰੇ ਕਹਿ ਰਹੇ ਸੀ, ਕੈਲਸ਼ੀਅਮ ਆਕਸਲੇਟ ਹੋਣ, ਫਾਸਫੇਟਸ ਹੋਣ, ਯੂਰੇਟਸ ਹੋਣ, ਗਾਲ ਬਲੈਡਰ ਸਟੋਨਸ ਦੱਸਿਆ ਸੀ ਮੈਂ, ਭਾਵੇਂ ਉਹ ਲਿਥੀਅਮ ਦੇ ਆ, ਭਾਵੇਂ ਉਹ Cholesterol ਦੇ ਸੈਲਸ ਹੈ, ਫਾਸਫੋਲਿਪਿਡਸ ਦੇ ਆ, ਭਾਵੇਂ ਕੈਲਸ਼ੀਅਮ ਦੇ ਆ। ਸੋ ਜਿਹੜੇ Cholesterol ਦੀ ਡੈਪੋਜੀਸ਼ਨ, ਛੋਟਾ ਜਿਹਾ ਸੈੱਲ ਹੈ, it's just like a waxy substance, can it block artery very easily. ਤੁਸੀਂ ਦੇਖੋ ਖੂਨ ਦੀਆਂ ਨਾੜੀਆਂ 'ਚ ਖੂਨ ਦੌਰਾ ਕਰ ਰਿਹਾ, ਜਿੱਥੇ ਜਿੱਥੇ ਫੈਟੀ ਡੈਪੋਜੀਸ਼ਨ ਹੈ ਉਹ ਫਿਰ ਦੌਰਾ ਬਲੌਕ ਕਰਦੀਆਂ ਤੇ ਉਹੀ ਪ੍ਰੋਬਲਮਸ ਨੂੰ ਸੋਲਵ ਕਰਦੀਆਂ।
ਜੇ ਉਹ ਖੂਨ ਦੀਆਂ ਨਾੜੀਆਂ ਜਿਹੜੀਆਂ ਫੇਸ ਵੱਲ ਨੂੰ ਜਾਂਦੀਆਂ, ਜੇ Cholesterol ਦਾ ਡਿਪੋਜ਼ਿਟ ਉੱਥੇ ਕਿਤੇ ਬਲੌਕ ਕਰਦੇ ਤੇ ਫੇਸ਼ੀਅਲ ਪੈਲਿਸੀ ਹੁੰਦੀ, ਜਿਹਨੂੰ ਆਪਾਂ ਕਹਿੰਦੇ ਆ ਮੂੰਹ ਦਾ ਲਕਵਾ ਹੋ ਜਾਂਦਾ। ਕਈਆਂ ਦਾ ਮੂੰਹ ਤੇ ਤੁਸੀਂ ਦੇਖੋ ਵਿੰਗਾ ਹੋ ਜਾਂਦਾ। ਕਾਰਨ ਕੀ ਹੁੰਦਾ ਕਿ ਫੇਸ਼ੀਅਲ ਆਰਟਰੀ 'ਚ ਕਿਤੇ Cholesterol ਨੇ ਬਲੌਕੇਜ ਕਰਤੀ। ਜਿਹੜੀ ਸੈਰੀਬਰਲ ਆਰਟਰੀ ਹੈ, ਜਿਹੜੀ ਸੈਰੀਬਰਮ ਨੂੰ, ਬ੍ਰੇਨ ਨੂੰ ਬਲੱਡ ਸਪਲਾਈ ਕਰਦੀ ਹੈ, ਜੇ ਉੱਥੇ ਬਲੌਕੇਜ ਆ ਜਾਏ ਤੇ ਸੈਰੀਬਰਲ ਹੈਮਰੇਜ ਤੱਕ ਹੋ ਸਕਦੀ ਹੈ। ਕੋਰੋਨਰੀ ਆਰਟਰੀ ਜਿਹੜੀ ਹਾਰਟ ਨੂੰ ਸਪਲਾਈ ਕਰਦੀ ਬਲੱਡ, ਜੇ ਉੱਥੇ ਕਿਤੇ ਬਲੌਕੇਜ ਕਰਦੇ Cholesterol ਦਾ ਸੈਸ ਤੇ ਕੋਰੋਨਰੀ ਹਾਰਟ ਡਿਜ਼ੀਜ਼ ਹੋ ਜਾਏ, ਭਾਵੇਂ ਹਾਰਟ ਅਟੈਕ ਹੋ ਜਾਏ। ਅੱਛਾ, ਇਹਦੇ ਕਾਰਨ ਕੀ ਆ? ਜ਼ਿਆਦਾ ਤਲਿਆ ਮਲਿਆ ਖਾਣਾ, ਸਿਡੈਂਟਰੀ ਲਾਈਫ ਸਟਾਈਲ, ਖਾ ਲਿਆ ਤੇ ਸੌਂ ਗਏ, lack of exercise, lack of proper nutrition, ਕਈ ਵਾਰੀ ਸਟ੍ਰੈਸ, ਐਂਗਜ਼ਾਇਟੀ ਨਾਲ ਵੀ Cholesterol ਵੱਧ ਜਾਂਦਾ ਹੈ, ਫੈਮਿਲੀ ਹਿਸਟਰੀ, ਮੋਟਾਪਾ, ਓਵਰਵੇਟ, ਓਬੈਸਿਟੀ, ਸ਼ੂਗਰ। ਔਰ ਭਾਵੇਂ ਤੁਸੀਂ ਪ੍ਰੋਵਾਸਟਾਟਿਨ, ਐਟਰੋਵਾਸਟਾਟਿਨ, ਸਿਮੇਵਾਸਟਾਟਿਨ ਗਰੁੱਪ ਜੇ ਦਵਾਈਆਂ ਖਾਂਦੇ ਹੋ, ਉਹਦੇ ਨਾਲ ਡਿਪੈਂਡੈਂਟ ਹੋ ਜਾਂਦਾ, ਲੇਕਿਨ ਛੱਡੀਆਂ ਨਹੀਂ ਜਾਂਦੀਆਂ। ਉਹਦੇ ਦੇਸੀ ਦਵਾਈਆਂ ਦੇ ਨਾਲ ਸਾਡਾ ਲਾਈਨ। ਅੱਛਾ, ਕੋਈ ਮਹਿੰਗਾ ਨਹੀਂ, ਬੜਾ ਸਸਤਾ ਇਲਾਜ ਨੇ, ਥੋੜੀ ਦੇਰ ਹੀ ਖਾਣੀ ਪੈਂਦੀ, ਕੋਈ ਜ਼ਿਆਦਾ ਉਮਰ ਨਹੀਂ ਖਾਣੀ ਪੈਣੀ। ਡਿਪੈਂਡ ਕਰਦਾ ਤੁਹਾਡੇ ਟ੍ਰਾਈਗਲਿਸਰਾਈਡਸ ਜ਼ਿਆਦਾ ਨੇ, LDL ਜ਼ਿਆਦਾ ਹੈ, HDL ਘੱਟ ਹੈ। HDL ਹੁੰਦਾ ਗੁੱਡ Cholesterol, LDL ਹੁੰਦਾ ਬੈਡ Cholesterol. ਹਰ ਦੋ ਬੈਡ Cholesterol ਦੇ ਪਿੱਛੇ ਇੱਕ ਗੁੱਡ Cholesterol ਹੋਣਾ ਜ਼ਰੂਰੀ ਹੈ। HDL 40 ਤੋਂ ਉੱਪਰ ਹੋਵੇ ਠੀਕ ਆ, 40-50 ਰੁਪਏ ਤੇ ਬੈਸਟ ਹੈ। LDL ਤੁਹਾਡਾ 100-150 ਤੱਕ ਹੋਵੇ ਠੀਕ ਹੈ। ਤਾਂ ਹੀ ਤੇ ਤੁਸੀਂ ਨੋਟ ਕੀਤਾ ਵੀ ਟੋਟਲ Cholesterol 200 ਨੂੰ ਅਸੀਂ ਕਿਉਂ ਕਹਿੰਦੇ ਆ ਵੀ ਟੋਟਲ, ਕਿ 150 ਬੈਡ ਤੇ 50 ਗੁੱਡ Cholesterol ਮਿਲਾ ਕੇ 200 ਟੋਟਲ। ਪਰ ਇਹਨਾਂ ਦੀ ਰੇਸ਼ੋ ਜਿਹੜੀ ਆ, ਹਰ ਦੋ ਬੈਡ Cholesterol ਦੇ ਪਿੱਛੇ ਇੱਕ ਗੁੱਡ Cholesterol ਹੋਣਾ। ਤਾਂ HDL good ਹੈ ਕਿ 40 ਤੋਂ ਉੱਪਰ ਹੋਵੇ, 50 ਤੱਕ ਹੋਵੇ, 100 ਤੱਕ ਵੀ ਹੋ ਜਾਏ ਤਾਂ ਠੀਕ ਹੈ। LDL ਜਿਹੜਾ 100-150 ਤੋਂ ਉੱਪਰ ਨਾ ਜਾਵੇ ਠੀਕ ਹੈ। ਇਸੇ ਤਰ੍ਹਾਂ ਟ੍ਰਾਈਗਲਿਸਰਾਈਡ ਵੀ 100 ਤੋਂ ਉੱਪਰ ਨਾ ਜਾਣ। ਟੋਟਲ Cholesterol 200 ਬਾਰਡਰ ਲਾਈਨ ਹੈ। ਅੱਛਾ, ਫਿਰ ਜੇ Cholesterol ਜਦੋਂ ਜ਼ਿਆਦਾ ਬਣਨ ਲੱਗ ਜਾਏ, ਫਿਰ ਬਲੱਡ ਪ੍ਰੈਸ਼ਰ ਵੀ ਜ਼ਿਆਦਾ ਹੋਣ ਲੱਗ ਜਾਂਦਾ। ਬਲੱਡ ਪ੍ਰੈਸ਼ਰ ਅਸੀਂ ਹਮੇਸ਼ਾ ਹੀ ਕਿਹਾ 120/80 ਨਾਰਮਲ ਹੈ। 110 to 140 systolic, 60 to 90 diastolic, ਮਤਲਬ ਉੱਪਰ ਵਾਲਾ 110 ਤੋਂ 140 ਤੱਕ ਰਵੇ ਜਾਂ 100 ਪਲੱਸ ਉਮਰ ਲਾ ਲਓ, ਇੱਕ ਰਫਲੀ ਫਾਰਮੂਲਾ। ਯੰਗ ਯੰਗ ਮੁੰਡਿਆਂ ਦਾ ਮੈਂ ਦੇਖਿਆ 150 150, 200 ਬਲੱਡ ਪ੍ਰੈਸ਼ਰ ਔਰ ਉਹਨਾਂ ਨੂੰ ਪਤਾ ਵੀ ਨਹੀਂ, ਕਈ ਵਾਰੀ ਫੈਮਿਲੀ ਹਿਸਟਰੀ ਹੁੰਦੀ ਹੈ। ਅੱਛਾ, ਫਿਰ ਇਹਦੇ 'ਚ ਤੁਹਾਡਾ ਪਰਹੇਜ਼ ਹੀ ਕੰਮ ਆਣਾ ਹੈ। ਪਰਹੇਜ਼ ਹੁੰਦਾ salt and fat restricted diet, ਨਮਕ ਤੇ ਘਿਓ ਬੰਦ ਕਰੋ, ਤਲਿਆ ਮਲਿਆ ਬੰਦ ਕਰੋ।
ਲਸਣ, ਪਿਆਜ਼, ਹਲਦੀ ਜ਼ਰੂਰ ਖਾਓ। ਲਸਣ ਜਿਹੜਾ ਹੈ ਤੁਹਾਡੇ ਲਈ ਇਸ ਕਰਕੇ ਅੱਛਾ ਹੈ ਕਿ ਲਸਣ ਬਲੱਡ ਪ੍ਰੈਸ਼ਰ ਲਈ ਵੀ ਅੱਛਾ ਹੈ, Cholesterol ਲਈ ਵੀ ਅੱਛਾ ਹੈ, ਮੋਟਾਪੇ ਲਈ ਵੀ ਅੱਛਾ ਹੈ। ਐਪਲ ਸਾਈਡਰ ਵਿਨੇਗਰ, ਤੁਸੀਂ ਕੋਈ ਸੌਸ ਪਾਉਂਦੇ ਹੋ, ਕੋਈ ਸਬਜ਼ੀ ਖਾਂਦੇ ਹੋ, ਭਾਵੇਂ ਪਕੌੜੇ ਹੀ ਖਾ ਰਹੇ ਹੋ, ਸਾਈਡਰ ਵਿਨੇਗਰ ਉੱਤੇ ਪਾ ਲਿਆ ਕਰੋ। ਇਹ ਤੇ ਨੁਸਖੇ ਹੈਗੇ ਤੁਹਾਡੇ ਆਪਣੇ ਆਪ ਠੀਕ ਕਰਨ ਦੇ। ਵਿਲੋ ਟੀ, ਅੱਛਾ, ਚਾਹ ਵੀ ਬਣਾਉਂਦੇ ਤੇ ਭਾਵੇਂ ਉਹਦੇ 'ਚ ਜਿੰਜਰ ਜ਼ਰੂਰ ਪਾ ਲਿਆ ਕਰੋ। ਵੈਸੇ ਤਾਂ ਜਿੰਜਰ ਟੀ, ਟਰਮੈਰਿਕ ਟੀ, ਸਬਜ਼ੀ 'ਚ ਲਸਣ, ਪਿਆਜ਼, ਹਲਦੀ ਤੁਹਾਡੇ ਲਈ ਹਮੇਸ਼ਾ ਕਾਮਨ ਹੈ। ਲੇਕਿਨ ਦੇਸੀ ਨੁਸਖੇ ਅਸੀਂ ਉਹਨਾਂ ਦੇ ਨਾਮ ਤਾਂ ਨਹੀਂ ਦੱਸਦੇ ਕਿ ਸਾਡਾ ਜਿਹੜਾ ਦੇਸੀ ਆਯੁਰਵੈਦਿਕ Cholesterol ਫਾਰਮੂਲਾ, ਉਹ ਕੋਈ ਇੱਕ ਚੀਜ਼ ਨਹੀਂ ਹੁੰਦੀ, ਉਹਦੇ 'ਚ ਪੰਜ ਚਾਰ ਚੀਜ਼ਾਂ, ਘੱਟ ਤੋਂ ਘੱਟ ਤੇ 5 ਤੋਂ 10 ਚੀਜ਼ਾਂ ਹੁੰਦੀਆਂ। ਉਹ ਦੇਸੀ ਜੜੀਆਂ ਬੂਟੀਆਂ ਦੇ ਐਕਸਟ੍ਰੈਕਟ ਹੁੰਦੇ, ਜਿਹੜੇ ਤੁਹਾਡੇ ਸਮਝ 'ਚ ਨਹੀਂ ਆਣੇ ਹੁੰਦੇ, ਕਿਉਂਕਿ ਉਹਦੇ ਲਈ ਕੋਰਸ ਹੋਵੇ ਤਾਂ ਫਿਰ ਸਮਝ ਆਉਂਦੀ ਹੈ, because those are the botanical names. So I'm talking about the cholesterol today, hypercholesteremia, hyperlipidemia. Doesn't matter we are talking about hyperlipidemia, high cholesterol, hypertension, hyperthyroidism, hyperglycemia ਜਾਂ hypoglycemia, hyperthyroidism ਜਾਂ hypothyroidism, hypertension ਜਾਂ hypotension, ਹਰ ਚੀਜ਼ ਦਾ ਇਲਾਜ ਹੈ ਤੇ ਦੇਸੀ ਔਰ ਆਯੁਰਵੈਦਿਕ। ਸਾਡੀ RK pharmacy, RK holistic centre, Kumar Ayurvedic natural health centre ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਨਾਲੇ ਤੇ ਤੁਸੀਂ ਪਰਸਨਲੀ ਆ ਕੇ ਮਿਲ ਸਕਦੇ ਹੋ, ਕਈ ਚੀਜ਼ਾਂ ਅਸੀਂ ਨਬਜ਼ ਦੇਖ ਕੇ ਵੀ ਦੱਸ ਦਿੰਦੀਆਂ। ਭਾਵੇਂ ਤੁਹਾਡਾ ਡਾਈਜੈਸਟਿਵ ਸਿਸਟਮ ਦੀ ਪ੍ਰੋਬਲਮ ਹੈ, ਸਰਕੂਲੇਟਰੀ ਸਿਸਟਮ ਦੀ ਪ੍ਰੋਬਲਮ ਹੈ ਜਾਂ ਸਕੈਲਟਲ ਸਿਸਟਮ ਦੀ ਪ੍ਰੋਬਲਮ ਹੈ ਔਰ ਕੋਈ ਐਂਡੋਕਰਾਈਨਲ ਸਿਸਟਮ ਦੀ ਪ੍ਰੋਬਲਮ ਹੈ, ਰਿਪਰੋਡਕਟਿਵ ਸਿਸਟਮ ਦੀ ਪ੍ਰੋਬਲਮ ਹੈ, ਇਲਾਜ ਹੈ ਤੇ ਆਯੁਰਵੈਦਿਕ। ਟੌਪਿਕ ਤੇ ਸਿਰਫ ਤਾਂ ਜਿਹੜੇ 15-20 ਮਿੰਟ 'ਚ ਅਸੀਂ ਗੱਲ ਕਰਨੀ ਹੁੰਦੀ ਫੜੀਦਾ ਕਿ ਤੁਹਾਨੂੰ ਇੰਨਾ ਪਤਾ ਲੱਗ ਜੇ ਕਿ we have a treatment and we can use the word cure because that removes the problem from the root cause of the disease. Doesn't matter we are talking about sugar, blood pressure, cholesterol, obesity, prostate problem, cancer ਤੱਕ ਦਾ ਇਲਾਜ ਹੈ ਆਯੁਰਵੈਦਿਕ 'ਚ। ਜ਼ਿਆਦਾ ਦਵਾਈ ਤੁਸੀਂ ਇੰਨੇ ਸਾਲਾਂ ਤੋਂ ਦੇਖਦੇ ਆ ਰਹੇ ਹੋ ਸਾਡੀ ਜਾਂਦੀ ਮਰਦਾਨਾ ਤੱਕ ਕਮਜ਼ੋਰੀ ਦੀ, ਔਰ ਤੁਸੀਂ ਰਲ ਮਿਲ ਕੇ ਤੁਸੀਂ ਮੈਨੂੰ ਸੈਕਸ ਸਪੈਸ਼ਲਿਸਟ ਕਰਕੇ ਮਸ਼ਹੂਰ ਕਰਤਾ, ਜਿਹੜਾ ਹਰ ਪ੍ਰੋਗਰਾਮ 'ਚ ਮੈਂ ਦੱਸਦਾ ਰਿਹਾ ਕਿ I am not a sex specialist, but I am just trying to help you guys with my study, with my knowledge, with my course, Ayurvedic course, natural therapy the course. ਹਾਲਾਂਕਿ ਇੰਡੀਆ 'ਚ ਤੁਹਾਨੂੰ ਪਤਾ ਕਿ ਮੈਂ ਐਲੋਪੈਥੀ ਵੀ ਕੀਤੀ ਹੋਈ ਬਹੁਤ ਜ਼ਿਆਦਾ, ਪਰ ਅਮਰੀਕਾ ਦੇ ਵਿੱਚ ਇੰਨੇ ਸਾਲਾਂ ਤੋਂ ਤੁਸੀਂ ਮੇਰੀ ਦਵਾਈ ਤੁਹਾਨੂੰ ਘਰ ਘਰ ਪਹੁੰਚਦੀ ਹੈ ਔਰ ਕੋਈ ਤੁਹਾਨੂੰ ਅਪੁਆਇੰਟਮੈਂਟ ਬਣਾਉਣ ਦੀ ਲੋੜ ਨਹੀਂ, ਕੋਈ ਜੌਬ ਤੋਂ ਛੁੱਟੀ ਲੈਣ ਦੀ ਲੋੜ ਨਹੀਂ। ਨਹੀਂ ਤੇ ਤੁਹਾਨੂੰ ਅਪੁਆਇੰਟਮੈਂਟ, ਬਿਮਾਰੀ ਅੱਜ ਹੈ ਤੇ ਅਪੁਆਇੰਟਮੈਂਟ ਮਿਲਦੀ ਮਹੀਨੇ ਬਾਅਦ। ਫਿਰ ਤੁਸੀਂ ਕਈ ਵਾਰੀ ਹਸਪੀਟਲਾਂ 'ਚ ਦੇਖਦੇ ਹੋ ਕਿ ਡਾਕਟਰ ਦੀ ਜਗ੍ਹਾ ਟ੍ਰੇਨਿੰਗ ਹੁੰਦੇ ਆ, ਤੁਹਾਡੇ ਤੇ ਤਜਰਬਾ ਕਰ ਰਹੇ ਆ, ਤੁਹਾਡੀ ਫਾਈਲ ਉਹਨਾਂ ਦੇ ਅੱਗੇ ਪਈ, ਫਿਰ ਵੀ ਤੁਹਾਡੇ ਕੋਲ ਪੁੱਛ ਰਹੇ ਆ ਵੀ ਕੀ ਪ੍ਰੋਬਲਮ ਹੈ। ਔਰ ਮੇਰੇ ਨਾਲ ਤੁਸੀਂ ਦੇਖੋ, Just one phone call, ਗੱਲ ਕਰਦੇ ਕਰਦੇ ਤੁਹਾਡਾ ਫੋਨ ਤੇ ਡਾਇਗਨੋਸ, ਫੋਨ ਤੇ ਟ੍ਰੀਟਮੈਂਟ ਕਰ ਬੈਠੇ ਦਵਾਈ। ਹੁਣ ਤੁਹਾਡੀ ਮੇਰੀ ਪਹਿਚਾਣ ਤਾਂ ਇੰਨੀ ਪੁਰਾਣੀ ਹੋ ਗਈ ਆ, ਪਰ ਫਿਰ ਵੀ ਅਸੀਂ ਇਹੀ ਦੱਸਿਆ ਕਿ ਬਿਮਾਰੀ ਭਾਵੇਂ ਕਿਸੇ ਕਿਸਮ ਦੀ ਹੋਵੇ, all you have to just give me a call, all you have to just me your history. ਕਈਆਂ ਦੀ ਫੈਮਿਲੀ ਹਿਸਟਰੀ ਹੀ Cholesterol ਦੀ ਹੁੰਦੀ ਹੈ, ਉਹਦੇ ਕਰਕੇ ਫੇਰ ਵੀ ਇਨਹੈਰੀਟੈਂਸ ਵੀ ਹੋਵੇ, ਜ਼ਰੂਰੀ ਨਹੀਂ ਵੀ ਇੱਕ ਮਾਂ-ਬਾਪ ਦੇ ਚਾਰ ਬੱਚੇ ਸਾਰਿਆਂ ਨੂੰ ਉਹ ਪ੍ਰੋਬਲਮ ਹੋਏਗੀ। ਤੁਹਾਡਾ ਉਹਦੇ 'ਚ ਪਰਹੇਜ਼ ਹਮੇਸ਼ਾ ਕੰਮ ਆਉਣਾ ਹੈ। Exercise is a second dose of insulin, ਜਿਹੜਾ ਇੰਨੇ ਸਾਲਾਂ ਤੋਂ ਤੁਸੀਂ ਮੇਰਾ ਡਾਇਲੌਗ ਸੁਣਦੇ ਆ ਰਹੇ ਹੋ। Cholesterol ਨੂੰ ਤੁਸੀਂ ਆਪਣੇ ਐਕਸਰਸਾਈਜ਼ ਨਾਲ ਵੀ ਠੀਕ ਕਰ ਸਕਦੇ ਹੋ, ਬ੍ਰਿਸਕ ਵਾਕ ਮਹਿਸੂਸ ਕਰਦੇ, ਪਾਣੀ ਜ਼ਿਆਦਾ ਪੀਆ ਕਰੋ, ਹਰੀਆਂ ਸਬਜ਼ੀਆਂ, ਸੈਲਡ ਖਾਇਆ ਕਰੋ, ਵਿਟਾਮਿਨ ਡੀ ਅੱਛਾ ਕਰਿਆ ਕਰੋ, ਧੁੱਪ ਸੇਕਿਆ ਕਰੋ, ਮਾਲਿਸ਼ ਕਰਿਆ ਕਰੋ, ਨਹੀਂ ਤੇ ਗਾਰਲਿਕ, ਨਮਕ ਉਹਦਾ ਪਰਹੇਜ਼। ਚਿੱਟੀ ਚੀਜ਼ ਹਮੇਸ਼ਾ ਮੈਂ ਕਿਹਾ, ਚਿੱਟੀ ਚੀਜ਼ 'ਚ ਆਟਾ ਵੀ ਆ ਗਿਆ, ਨਮਕ ਵੀ ਆ ਗਿਆ ਤੇ ਚੀਨੀ ਵੀ ਆ ਗਈ। ਚੀਨੀ ਵੀ ਸਾਰੀਆਂ ਬਿਮਾਰੀਆਂ, ਤਾਂ ਹੀ ਕਹੀਦਾ ਵੀ ਤੁਸੀਂ ਚਿੱਟੀ ਜਿਹੜੀ ਚੀਨੀ ਇਹ ਨਾ ਖਾਇਆ ਕਰੋ, ਜਾਂ ਤੇ ਗੁੜ ਜਾਂ ਸ਼ੱਕਰ, ਬਰਾਊਨ ਸ਼ੂਗਰ ਜਿਹਨੂੰ ਕਹਿੰਦੇ, ਯੂਜ਼ ਕਰੋ। ਜੇ ਬਹੁਤੀ ਦੁਨੀਆ ਤੇ ਭਾਵੇਂ ਡਾਇਬਟਿਕ ਨੇ ਕਿ ਫਿਰ ਵੀ ਮਿੱਠਾ ਨਹੀਂ ਖਾਂਦੇ, ਔਰ ਬਹੁਤੀ ਦੁਨੀਆ ਦੇਖੋ ਜਿਨ੍ਹਾਂ ਨੂੰ ਕੋਈ ਬਲੱਡ ਪ੍ਰੈਸ਼ਰ ਹਾਈ ਨਹੀਂ, ਕੋਈ ਹਾਰਟ ਦੀ ਪ੍ਰੋਬਲਮ ਨਹੀਂ, ਕੋਈ ਫੈਮਿਲੀ ਪ੍ਰੋਬਲਮ ਨਹੀਂ, ਨਮਕ ਘੱਟ ਖਾਂਦੇ ਬੇਮਲੂਮਾ। ਅਸੀਂ ਇਹ ਨਹੀਂ ਕਹਿੰਦੇ ਵੀ ਨੋ ਸਾਲਟ, ਅਸੀਂ ਕਹਿੰਦੇ low salt, low salt diet, high caloric diet ਤੋਂ ਬਚੋ, ਨਸ਼ਿਆਂ ਤੋਂ ਬਚੋ, ਸਿਗਰਟ ਤੋਂ ਬਚੋ, ਸ਼ਰਾਬ ਤੋਂ ਬਚੋ, ਫੀਮ ਤੋਂ ਬਚੋ, ਚਰਸ, ਗਾਂਜਾ, ਜਿੰਨੇ ਨਸ਼ੇ ਇਹਨਾਂ ਨੇ ਲਿਵਰ ਖਰਾਬ ਕਰਨਾ, ਬਲੱਡ ਸਟਰੀਮ ਨੂੰ ਖਰਾਬ ਕਰਨਾ ਔਰ ਸਭ ਤੋਂ ਜ਼ਿਆਦਾ ਤੇ ਦਿਮਾਗ ਖਰਾਬ ਕਰਨਾ, ਕਿਉਂਕਿ ਦਾਰੂ ਤੇ ਜਦੋਂ ਦੋ ਪੈਗ ਪਏ, ਜਦੋਂ ਝੂਟਾ ਆਣਾ ਤੇ ਫਿਰ ਦਿਮਾਗ ਥੋੜ੍ਹਾ ਜਿਹਾ ਖਰਾਬ ਹੋਣਾ ਹੀ ਆ। ਇਹ ਤੋਂ ਪਹਿਲਾਂ ਕਿ ਦਾਰੂ ਖਰਾਬ ਕਰੇ, ਉਹਨੂੰ ਖੁਰਾਕ ਦੇ ਦਿਓ। ਖੁਰਾਕ ਇੰਨੀ ਕੁ ਦੇ ਦਿਓ ਕਿ ਤੁਹਾਡੀਆਂ ਆਂਤੜੀਆਂ 'ਚ ਜ਼ਖਮ ਨਾ ਕਰੇ ਜਾ ਕੇ ਤੁਹਾਡਾ Cholesterol, ਕਿਉਂਕਿ ਹਾਈ ਕੈਲੋਰੀ ਡਾਈਟ ਹੈ। ਤੁਸੀਂ ਨੋਟ ਕਰ ਲਓ, ਅੱਜ ਤੁਸੀਂ ਦਾਰੂ ਪੀ ਰਹੇ, ਅਗਲੇ ਦਿਨ ਆਪਣਾ weight note ਕਰ ਲਓ, 2-3 ਪਾਉਂਡ ਵਧਿਆ ਹੋਏਗਾ। ਜੇ Cholesterol ਘਟਾਉਣਾ ਹੈ, no beer, no whisky, no cigarette, chicken ਲੈ ਲਓ, ਚਿਕਨ ਸੂਪ ਲੈ ਲਓ, ਗ੍ਰੀਨ ਗ੍ਰੈਮ ਲੈਂਟਲ ਸੂਪ ਲਓ, ਹਰੀ ਸਬਜ਼ੀਆਂ ਲਓ, ਐਲਫ ਐਲਫਾ ਲਓ, ਐਪਲ ਸਾਈਡਰ ਵਿਨੇਗਰ ਹਰ ਸਬਜ਼ੀ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ 'ਚ ਸਿਰਕਾ ਕਹਿੰਦੇ ਆ, ਸਬਜ਼ੀਆਂ ਦੇ ਵਿੱਚ, ਸਲਾਦ ਦੇ ਵਿੱਚ। ਨਹੀਂ ਤੇ vegetarian diet is the best diet, ਜਾਂ ਇੱਕ ਡਾਈਟ ਜਿਹੜੀ ਹੈ ਫਰੂਟਸ ਦੀ ਬਣਾ ਲਓ। ਔਰ ਕੋਸ਼ਿਸ਼, ਜੇ Cholesterol ਘਟਾਉਣਾ ਹੈ, ਮੋਟਾਪਾ ਘਟਾਉਣਾ ਹੈ, ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਸਵੇਰੇ ਬ੍ਰੈਕਫਾਸਟ ਕਰ ਸਕਦੇ ਹੋ, ਇੱਕ ਡਾਈਟ ਰੱਖੋ ਫਰੂਟ ਦੀ, ਲੰਚ ਭਾਵੇਂ ਹੈਵੀ ਕਰ ਲਓ ਕਿਉਂਕਿ ਸਾਰਾ ਦਿਨ ਤੁਰਨਾ ਫਿਰਨਾ, ਔਰ ਖਾ ਕੇ ਕਦੀ ਲੇਟੋ ਨਾ। Try to avoid the sedentary lifestyle.
ਸਭ ਤੋਂ ਵਧੀਆ ਜਿਹੜਾ ਮੇਨ ਕਾਰਨ ਹੈ ਮੋਟਾਪੇ ਦਾ ਕਿ ਖਾ ਕੇ ਲੇਟ ਜਾਣਾ। ਔਰ dinner should always be light. Dinner ਕਦੀ ਵੀ 6-7 ਵਜੇ ਤੋਂ ਬਾਅਦ ਕੋਸ਼ਿਸ਼ ਕਰੋ ਨਾ ਕਰੋ। ਜੇ ਕਰਨਾ ਹੈ ਤੇ ਖਾ ਕੇ ਥੋੜਾ ਬਹੁਤਾ ਵਾਕ ਜ਼ਰੂਰ ਕਰੋ। ਜਦੋਂ ਤੁਸੀਂ ਵਾਕ ਕਰਦੇ ਹੋ, ਸਟੋਮਕ ਦੇ ਵਿੱਚ ਹਮੇਸ਼ਾ ਜੋ ਖਾਣਾ ਖਾਂਦੇ 4 ਘੰਟੇ ਰਹਿੰਦਾ, ਪਰ ਜਦੋਂ ਤੁਸੀਂ ਵਾਕ ਕਰਦੇ, ਹੌਲੀ ਹੌਲੀ ਉਹ ਡਾਈਜੈਸਟਿਵ ਸਿਸਟਮ, ਹੌਲੀ ਹੌਲੀ alimentary canal, duodenum, jejunum, ileum, small intestine, large intestine 'ਚ, ਫਿਰ transverse colon, ascending colon, descending colon, ਉਹ ਫਿਰ ਟਰੈਵਲ ਕਰਦਾ, ਵਾਕ ਕਰਦਾ, ਉਹ ਖਾਣਾ ਉਹਦੇ 'ਚ ਹਜਮ ਹੁੰਦਾ। ਜਿੰਨੇ ਨਿਊਟ੍ਰੀਐਂਟਸ ਜਿਹੜੇ ਆ ਜੋ ਤੁਸੀਂ ਖਾ ਰਹੇ ਹੋ, ਹਾਲਾਂਕਿ I always guide, try to take vitaminaceous diet or the proteinaceous diet. ਜਿੱਦਾਂ ਤੁਸੀਂ ਜੇ ਡਰਿੰਕ ਵੀ ਕਰ ਰਹੇ ਹੋ, ਭਾਵੇਂ ਸਲਾਦ ਲਓ, ਜਿਹੜੇ ਨਾਨ ਵੈਜ ਆ ਭਾਵੇਂ ਉਹ ਨਾਲ ਚਿਕਨ ਲੈ ਲੈਣ, ਫਿਸ਼ ਲੈ ਲੈਣ, ਪਰ ਜਦੋਂ ਅਸੀਂ ਤਲਿਆ ਖਾਂਦੇ ਆ, ਜਿਹੜੇ ਪਕੌੜੇ, ਟਿੱਕੀਆਂ, ਸਮੋਸੇ ਔਰ ਫਿਰ ਬਹੁਤੀ ਚੀਜ਼ਾਂ ਨਾਲ ਮੋਸਟਲੀ ਚਿੱਲੀ ਸੌਸ ਜਦੋਂ ਖਾਂਦੇ ਹਾਂ, ਸਾਰੇ ਆਪਣੇ ਪੰਜਾਬੀ ਹਰੀ ਮਿਰਚ ਨਾਲ ਖਾਂਦੇ ਔਰ ਸਾਰਿਆਂ ਨੂੰ ਹਾਈਪਰ ਐਸਿਡਿਟੀ ਹੈ। ਐਸਿਡਿਟੀ ਦਾ ਮੇਨ ਕਾਰਨ ਹੈ ਕਿ ਚਿੱਲੀ। ਸੋ ਜਿਹੜਾ ਚਿੱਲੀ ਸੌਸ, ਹੌਟ ਸੌਸ, ਇਹ ਘੱਟ, ਪਰ ਜ਼ਿਆਦਾ ਜੇ ਤੁਸੀਂ ਸ਼ੂਗਰ, ਬਲੱਡ ਪ੍ਰੈਸ਼ਰ, Cholesterol ਜਾਂ ਮੋਟਾਪੇ ਤੋਂ ਬਚਣਾ ਤੇ ਆਯੁਰਵੈਦਿਕ। ਆਯੁਰਵੈਦਿਕ ਦਾ ਮਤਲਬ ਤੁਹਾਨੂੰ ਇੰਨੇ ਲੰਬੇ ਅਰਸੇ ਤੋਂ ਦੱਸਦੇ ਆ ਰਹੇ, ਮੇਰਾ Cholesterol ਦਾ ਫਾਰਮੂਲਾ ਸ਼ਰਤੀਆ ਔਰ ਕੋਈ ਮਹਿੰਗਾ ਨਹੀਂ। ਇੱਕ ਮਹੀਨੇ ਦੀ ਦਵਾਈ ਤੇ ਤੁਹਾਡੇ ਟ੍ਰਾਈਗਲਿਸਰਾਈਡਸ ਘਟਾ ਦੇਣ ਔਰ HDL, LDL, ਤੁਹਾਡੀ ਬਲੱਡ ਰਿਪੋਰਟ ਤੁਸੀਂ ਹਰ 6 ਮਹੀਨੇ ਬਾਅਦ ਕਰਾਉਂਦੇ ਹੋ, ਜ਼ਰੂਰ ਕਰਾਓ। 3 ਮਹੀਨੇ ਦਵਾਈ ਖਾ ਕੇ ਤੁਸੀਂ ਆਪਣਾ ਬਲੱਡ ਵਰਕ ਕਰਾ ਕੇ ਤੁਹਾਨੂੰ ਪਤਾ ਲੱਗ ਜਾਏਗਾ Cholesterol ਕਿੰਨਾ ਵਧਿਆ। ਔਰ ਫਿਰ ਜਿਹੜਾ ਮੈਨੂੰ ਸਟਾਰਟ 'ਤੇ ਦੱਸਣਾ ਚਾਹੀਦਾ ਸੀ ਕਿ ਜਿਨ੍ਹਾਂ ਦਾ Cholesterol ਜ਼ਿਆਦਾ, ਹਮੇਸ਼ਾ ਹੀ ਭਾਵੇਂ ਤੁਸੀਂ ਕਿੰਨੀ ਦੇਰ ਤੋਂ ਲਗਾਤਾਰ ਦਵਾਈ ਖਾ ਰਹੇ ਹੋ, ਅਸੀਂ ਇਹ ਨਾਲ ਹੀ ਕਹਿ ਦਈਦਾ ਕਿ ਅੰਗਰੇਜ਼ੀ ਦਵਾਈ ਤੁਸੀਂ ਬੰਦ ਕਰ ਦਿਓ। ਹਾਲਾਂਕਿ ਕਈ ਉਹ ਕਹਿੰਦੇ ਜੀ, ਡਾਕਟਰਸ ਕਹਿੰਦੇ ਨਹੀਂ ਬੰਦ ਕਰੋ। ਕਈਆਂ ਦੇ ਦੇਖੋ ਹਾਰਟ ਦੇ ਚ ਪ੍ਰੋਬਲਮਸ ਹੋਈ ਹੈ, ਬਲੋਕੇਜ ਹੋਏ ਹੈ, ਸਟੰਟ ਪਾਏ ਆ, ਸਰਜਰੀ ਹੋਈ ਹੈ, ਫਿਰ ਵੀ ਅਸੀਂ ਬਹੁਤੀ ਦੁਨੀਆ 75% ਜਿਹੜੀ Cholesterol ਜ਼ਿਆਦਾ, ਜੇ ਉਹ ਲੈ ਵੀ ਰਹੇ ਅੰਗਰੇਜ਼ੀ ਦਵਾਈ, ਨਹੀਂ ਤੇ ਕੋਈ ਦੁਨੀਆ 'ਚ ਐਸਾ ਡਾਕਟਰ ਨਹੀਂ ਤੁਹਾਨੂੰ ਕਹੇਗਾ ਜੀ ਅੰਗਰੇਜ਼ੀ ਦਵਾਈ ਇੱਕਦਮ ਬੰਦ ਕਰੋ। I am the one telling you, you can stop it as early as possible. ਜਦੋਂ ਅਸੀਂ ਤੁਹਾਨੂੰ ਦੇਸੀ ਦਵਾਈ ਜੇ Cholesterol ਦੀ ਜਾਂ ਬਲੱਡ ਪ੍ਰੈਸ਼ਰ ਦੀ ਦੇਣੇ, ਤੁਸੀਂ ਅੰਗਰੇਜ਼ੀ ਦਵਾਈ ਬੰਦ ਕਰ ਸਕਦੇ ਹੋ। ਭਾਵੇਂ ਤੁਸੀਂ ਅੰਗਰੇਜ਼ੀ ਦਵਾਈ ਬਲੱਡ ਪ੍ਰੈਸ਼ਰ ਦੀ ਐਮਲੋਡਿਪਿਨ ਬੈਸੀਲੇਟ, ਲਾਈਸਿਨੋਪ੍ਰਿਲ, ਲੋਸਾਰਟਿਨ, ਹਾਈਡਰੋਕਲੋਰਥਾਇਆਜ਼ਾਈਡ ਲੰਬੇ ਅਰਸੇ ਤੋਂ ਖਾ ਰਹੇ ਹੋ, ਲੇਕਿਨ ਦੇਸੀ ਨੁਸਖੇ, ਆਯੁਰਵੈਦਿਕ ਨੁਸਖੇ, ਦੇਸੀ ਦਵਾਈ ਵਿਦਆਊਟ ਸਾਈਡ ਇਫੈਕਟ। ਕਿਉਂਕਿ ਦੇਖੋ, ਸਿਰਫ ਤੁਹਾਨੂੰ ਮੈਂ ਬਾਰ-ਬਾਰ ਕਿਹਾ, Cholesterol ਨੂੰ ਘਟਾਉਣਾ, ਬਲੱਡ ਪ੍ਰੈਸ਼ਰ ਨੂੰ ਘਟਾਉਣਾ ਹੈ ਤੇ ਆਣਾ ਕੰਮ ਤੁਹਾਡਾ ਪਰਹੇਜ਼ ਹੈ।
ਜੇ ਅੰਗਰੇਜ਼ੀ ਦਵਾਈ ਤੁਸੀਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, Cholesterol ਦੀ ਖਾ ਕੇ ਵੀ ਨਾਲੇ ਨਾਲੇ ਬਦਪਰਹੇਜ਼ੀ ਕਰ ਰਹੇ ਹੋ, ਨਾਲੇ ਡਰਿੰਕ ਕਰਕੇ, ਨਾਲੇ ਓਵਰ ਡਾਈਟਿੰਗ ਕਰ ਰਹੇ, ਨਾਲੇ ਸੈਡੈਂਟਰੀ ਲਾਈਫ ਸਟਾਈਲ, ਕੋਈ ਐਕਸਰਸਾਈਜ਼ ਨਹੀਂ, ਤੇ ਉਹ ਵੀ ਦਵਾਈਆਂ ਦਾ ਕੋਈ ਫਾਇਦਾ ਨਹੀਂ। ਫਿਰ ਬਾਰ-ਬਾਰ ਉਹਦੇ ਨਾਲ ਬਲੋਕੇਜ ਹੈ, ਲਾਈਫ ਦਾ ਰਿਸਕ ਹੈ। ਜਦ ਤੁਹਾਨੂੰ ਸਟਾਰਟ 'ਚ ਹੀ ਦੱਸਿਆ ਸੀ ਕਿ ਆਯੁਰਵੈਦਿਕ 'ਚ ਕੈਂਸਰ ਤੱਕ ਦਾ ਇਲਾਜ ਹੈ, ਪ੍ਰੋਸਟੇਟ ਕੈਂਸਰ, ਬ੍ਰੈਸਟ ਕੈਂਸਰ, ਕਿਸੇ ਕਿਸਮ ਦਾ ਵੀ ਕੈਂਸਰ ਹੋਵੇ, ਲੇਕਿਨ ਟਾਈਮ ਲੱਗਦਾ। ਹਰ ਬਿਮਾਰੀ ਨੂੰ ਜੜੋਂ ਖਤਮ ਕਰਨ ਲਈ you have to take the regular medicine for long lasting results for a longer period. And today we are discussing about the hyperlipidemia, high cholesterol. ਜਿੰਨਾ ਮਰਜ਼ੀ ਤੁਹਾਡਾ LDL ਜ਼ਿਆਦਾ, ਟੋਟਲ Cholesterol ਜ਼ਿਆਦਾ, 4-400, 5-500 ਟੋਟਲ Cholesterol, 3-300, 4-400 triglyceride, ਅਸੀਂ ਦਿਨਾਂ 'ਚ ਠੀਕ ਕਰਤੇ। ਜਿਨ੍ਹਾਂ ਦੇ ਟ੍ਰਾਈਗਲਿਸਰਾਈਡ ਚਾਹੀਦੇ, ਵਾਕ ਜ਼ਿਆਦਾ ਕਰਨ। Walking is advisable for people who have triglycerides in a high range. Walking ਜ਼ਿਆਦਾ, ਬ੍ਰਿਸਕ ਵਾਕ, ਔਰ ਖਾਸ ਕਰਕੇ ਜਦੋਂ ਐਕਸਰਸਾਈਜ਼ ਮੈਂ ਕਹਿੰਦਾ, ਉਹਦਾ ਮਤਲਬ ਸਿਰਫ ਇੰਨਾ ਹੀ ਹੁੰਦਾ ਕਿ ਐਕਸਰਸਾਈਜ਼ ਦਾ ਜਦੋਂ ਪਸੀਨਾ ਆਵੇ। ਤੁਸੀਂ ਅੱਜ ਆਪਣਾ ਵੇਟ ਕਰ ਲਓ, ਲਗਾਤਾਰ ਹਫਤਾ 2 ਹਫਤੇ ਐਕਸਰਸਾਈਜ਼ ਕਰਦੇ ਹੋ, ਜਿਹੜੀ ਪਸੀਨਾ ਆਵੇ ਤੇ ਫਿਰ ਵੇਟ ਤੁਸੀਂ ਕਰ ਲਓ, ਪਰ ਨਾਲ ਪਰਹੇਜ਼ ਔਰ ਓਵਰ ਡਾਈਟਿੰਗ ਨਹੀਂ। ਰਾਤ ਦਾ ਖਾਣਾ 6-7 ਵਜੇ ਤੋਂ ਬਾਅਦ ਨਾ ਖਾਓ, ਖਾ ਕੇ ਕਦੀ ਲੇਟੋ ਨਾ, ਔਰ ਰਾਤ ਦਾ ਖਾਣਾ ਲਾਈਟ ਰੱਖੋ ਕਿਉਂਕਿ ਫਿਰ ਅਸੀਂ ਸੌਣਾ ਹੁੰਦਾ। ਹੈਵੀ ਲੰਚ ਕਰ ਸਕਦੇ ਹੋ, ਬ੍ਰੇਕਫਾਸਟ ਵੀ ਕਰ ਸਕਦੇ ਹੋ, ਫਰੂਟ ਜ਼ਰੂਰ ਲਓ, ਮੂੰਗੀ ਸਾਬਤ ਦੀ ਦਾਲ, ਘੇ ਦਾ ਰਾਇਤਾ ਪੀਆ ਕਰੋ। ਐਕਸਰਸਾਈਜ਼, ਘੇ ਦਾ ਰਾਇਤਾ, ਜਿਨ੍ਹਾਂ ਨੂੰ Cholesterol ਜ਼ਿਆਦਾ। ਨਹੀਂ ਤੇ ਕਈ ਤਰ੍ਹਾਂ ਦੇ ਗੂਗਲਸ ਹੈ, ਪਰ ਗੂਗਲ ਵੀ ਅਸੀਂ ਮਰੀਜ਼ ਦੀ ਹਿਸਟਰੀ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ ਕਈ ਵਾਰੀ ਜ਼ਿਆਦਾ ਗਰਮ ਹੁੰਦੇ, ਉਹ ਦੇਖਣਾ ਹੁੰਦਾ ਵੀ ਕਿਹੜਾ ਗੂਗਲ ਕਿੰਨੀ ਮਾਤਰਾ 'ਚ ਦੇਣਾ। ਪਰ ਸਾਡਾ ਜਿਹੜਾ Cholesterol ਫਾਰਮੂਲਾ, ਕੱਲਾ Cholesterol ਦਾ ਫਾਰਮੂਲਾ ਇੱਕ ਵਾਰੀ ਫੇਰ ਦੱਸਦਾ, Cholesterol ਦੇ ਫਾਰਮੂਲੇ ਨਾਲ ਦਰਦਾਂ ਠੀਕ ਹੋਈਆਂ। ਅੰਗਰੇਜ਼ੀ ਦਵਾਈ Cholesterol ਦੀ ਖਾਓਗੇ ਤੇ ਦਰਦਾਂ ਸ਼ੁਰੂ ਹੋਣਗੀਆਂ, ਔਰ ਆਯੁਰਵੈਦਿਕ Cholesterol ਦੇ ਫਾਰਮੂਲੇ ਨਾਲ ਆਰਥਰਾਈਟਸ ਵੱਲ 50% ਫਾਇਦਾ, ਔਰ ਜੇ ਆਰਥਰਾਈਟਸ ਦੀ ਦਵਾਈ ਦੇਗੇ ਤੇ Cholesterol ਵੱਲ 50% ਫਾਇਦਾ। ਔਰ ਇਹ ਤੋਂ ਇਲਾਵਾ Cholesterol ਕਰਕੇ ਵੀ, ਸ਼ੂਗਰ ਕਰਕੇ ਵੀ, ਬਲੱਡ ਪ੍ਰੈਸ਼ਰ ਕਰਕੇ ਵੀ, ਸਟ੍ਰੈਸ ਕਰਕੇ ਵੀ, ਐਂਗਜ਼ਾਇਟੀ ਕਰਕੇ ਵੀ, ਅੰਗਰੇਜ਼ੀ ਦਵਾਈਆਂ ਕਰਕੇ ਵੀ ਮਰਦਾਨਾ ਕਮਜ਼ੋਰੀ ਆਣੀ ਹੈ ਡੈਫੀਨੇਟਲੀ, ਕਿਉਂਕਿ ਉਹ ਦਵਾਈਆਂ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਅਸੀਂ ਤੁਹਾਨੂੰ ਕਿਸੇ ਚੀਜ਼ ਦੀ ਦਵਾਈ ਦਈਏ, ਦੇਸੀ, ਆਯੁਰਵੈਦਿਕ, ਉਹਦੇ ਨਾਲ ਤੁਹਾਡੀ ਸੈਕਸੁਅਲ ਪਾਵਰ ਵੱਧਦੀ ਹੈ, ਕਿਉਂਕਿ ਕਈਆਂ ਚੋਂ ਨਾਲ ਕੌਂਚ ਬੀਜ ਹੁੰਦੇ ਆ, ਗੋਕਸ਼ੁਰ ਹੁੰਦੀ ਹੈ, ਪੁਨਰਨਵਾ ਹੁੰਦੀ ਹੈ, ਔਰ ਜਿਹੜੇ ਸੈਕਸ ਦੇ ਫਾਰਮੂਲੇ ਉਹ ਟੋਟਲੀ ਡਿਫਰੈਂਟ। ਭਾਵੇਂ ਅਸੀਂ ਗੱਲ ਕਰੀਏ ਸਾਲਮ ਮਿਸ਼ਰੀ, ਸਾਲਮ ਪੰਜਾ ਦੀ, ਸਫੇਦ ਮੁਸਲੀ, ਕਾਲ ਮੁਸਲੀ, ਕੌਂਚ ਬੀਜ, ਸ਼ਤਾਵਰ, ਅਸਗੰਧ। ਲੇਕਿਨ ਜ਼ਿਆਦਾ ਦਵਾਈ ਮਰਦਾਨਾ ਕਮਜ਼ੋਰੀ। ਇਹ ਤੋਂ ਇਲਾਵਾ ਜਾਂਦੀ ਵਾਰੀ ਇਹ ਦੱਸ ਦਵਾਂ ਕਿ ਜੇ ਕਿਸੇ ਕਿਸਮ ਦੀ ਮਰਦਾਨਾ ਕਮਜ਼ੋਰੀ ਹੈ, ਭਾਵੇਂ Cholesterol ਜ਼ਿਆਦਾ ਹੈ, ਹਾਰਟ ਦੀ ਪ੍ਰੋਬਲਮ ਹੈ, ਹਾਈਪਰਲਿਪੀਡੀਮੀਆ ਜਾਂ ਬਲੱਡ ਪ੍ਰੈਸ਼ਰ ਦੀ ਦਵਾਈ ਹੈ, ਤੇ ਤੁਹਾਡਾ ਮਰਦਾਨਾ ਕਮਜ਼ੋਰੀ ਦਾ ਸ਼ਰਤੀ ਇਲਾਜ ਆਲ ਓਵਰ ਦੀ ਵਰਲਡ। ਮੇਰਾ ਖਿਆਲ ਹੈ ਸ਼ਾਇਦ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰਿਆਂ ਨੂੰ ਫੇਰ ਯਾਦ ਕਰਾਂਦਾ ਕਿ 7182165137 ਤੇ ਕਾਲ ਕਰੋ, ਮੈਸੇਜ ਛੱਡੋ, ਫਿਰ ਅਸੀਂ ਤੁਹਾਨੂੰ ਕਾਲ ਵੀ ਕਰ ਸਕਦੇ ਹਾਂ। ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਦਾ thank you ਕਰਦਾ ਤੁਹਾਡਾ ਆਪਣਾ ਡਾਕਟਰ ਕੁਮਾਰ। Thank you.